ਟ੍ਰੇਡ ਵਾਰ ਆਪਣੇ ਸਿਖਰ ਤੇ ਹੈ। ਭਾਰਤ ਅਮਰੀਕਾ ਅੱਗੇ ਝੁਕਿਆ ਕਿ ਝੁਕਿਆ, ਕੁਝ ਦਿਨਾਂ ਦੀ ਗੱਲ ਰਹਿ ਗਈ, ਕੁਝ ਦਿਨਾਂ ਮਹੀਨਿਆਂ ਦੀ ਗੱਲ ਰਹਿ ਗਈ, ਇੰਡੀਆ ਨੇ ਅਮਰੀਕਾ ਦੇ ਅੱਗੇ ਗੋਡੇ ਟੇਕ ਦੇਣੇ ਨੇ। ਕਿਉਂ? ਕਿਉਂਕਿ ਮੈਕਸੀਕੋ ਨੇ ਇੰਡੀਆ ਤੇ 50% ਟੈਰਿਫ ਲਾ ਦਿੱਤਾ। ਇੱਕ ਵੱਡੀ ਮਾਰਕੀਟ ਹੈ ਆਪਣੇ ਜਿਹੜੀ ਇੰਡੀਆ ਦੀਆਂ ਕਾਰਾਂ ਦੀ ਮੈਕਸੀਕੋ ਦੇ ਵਿੱਚ। ਸੋ ਘੱਟੋ ਘੱਟ ਮਤਲਬ 6 ਬਿਲੀਅਨ ਡਾਲਰ ਦਾ ਇੰਡੀਆ ਨੂੰ ਘਾਟਾ ਪੈਣਾ ਸਿੱਧਾ ਸਿੱਧਾ, ਇਹ ਵੱਧ ਵੀ ਸਕਦਾ। ਸੋ ਪੰਜਾਬ ਦਾ ਜਿਹੜਾ ਸਪੈਸ਼ਲ ਡੀਜੀਪੀ ਆ ਅਰਪਿਤ ਸ਼ੁਕਲਾ, ਉਸਨੇ ਇੱਕ ਬਿਆਨ ਦਿੱਤਾ ਕੁਝ ਦਿਨ ਪਹਿਲਾਂ, ਕਹਿੰਦਾ ਕਿ 7000 ਅਸਲੇ ਦੇ ਲਾਇਸੈਂਸ ਰੱਦ ਕੀਤੇ ਜਾਣ, ਉਸਨੇ ਸਿਫਾਰਿਸ਼ ਕੀਤੀ ਹੈ। ਮਤਲਬ ਜੰਗ, ਵੱਡੇ ਪੱਧਰ ਦੇ ਉੱਤੇ ਜੰਗ ਅਤੇ ਘਰੇਲੂ ਜੰਗ ਆ ਜਿਹੜੀ ਸਿਵਲ ਵਾਰ, ਉਹ ਨਾਲ ਨਾਲ ਚੱਲਣਗੀਆਂ। ਅਸੀਂ ਸੰਕੇਤ ਵੀ ਕੀਤੇ ਸੀ ਤੁਹਾਨੂੰ। ਅਰਪਿਤ ਸ਼ੁਕਲਾ ਦੀ ਜਿਹੜੀ ਇਹ ਸਟੇਟਮੈਂਟ ਹੈ, ਇਹ ਆਪਣੇ ਆਪ ਦੇ ਵਿੱਚ ਸਾਡੇ ਵੱਲੋਂ ਕੀਤੀ ਗਈ ਰਿਪੋਰਟਿੰਗ ਅਤੇ ਵਿਚਾਰ ਚਰਚੇ ਤੁਹਾਡੇ ਨਾਲ ਮਿਲ ਕੇ ਜਿਹੜੀਆਂ ਗੱਲਾਂ ਕੀਤੀਆਂ ਸੀ ਆਪਾਂ, ਉਹਦੀ ਨਿਸ਼ਾਨਦੇਹੀ ਕਰਦੀ ਹੈ, ਉਸ ਦੀ ਪੁਸ਼ਟੀ ਕਰਦੀ ਹੈ ਕਿ ਪੰਜਾਬ ਦੇ ਵਿੱਚੋਂ ਸਿੱਖਾਂ ਦਾ ਜਿਹੜਾ ਅਸਲਾ ਉਹ ਜਮ੍ਹਾਂ ਕਰਵਾਉਣਗੇ। ਤੇ ਇਹ ਜੰਗ ਦੇ ਵਿੱਚ ਤਾਂ ਬਲਕਿ ਸਰਕਾਰ ਵੱਲੋਂ ਅਸਲੇ ਦੇ ਲਾਇਸੈਂਸ ਜਾਰੀ ਕੀਤੇ ਜਾਂਦੇ ਨੇ ਤਾਂ ਕਿ ਸਾਡੇ ਜਿਹੜੇ ਲੋਕ ਨੇ ਉਹ ਮਜ਼ਬੂਤ ਹੋਣ, ਪਰ ਇਹ ਉਲਟੀ ਗੱਲ ਕੀਤੀ ਜਾ ਰਹੀ ਹੈ। ਹੁਣ ਇਹ ਸਵਾਲ ਹੈ ਤੁਹਾਡੇ ਸਾਹਮਣੇ ਕਿ ਪੰਜਾਬ ਨੂੰ ਆਪਾਂ ਕਿਵੇਂ ਬਚਾਉਣਾ ਤੇ ਇਹ ਨਿਰਣਾ ਵੀ ਕਰਨਾ ਪੈਣਾ ਹੁਣ ਸਾਨੂੰ।